ਸਿਆਸਤ ਵਿੱਚ ਕੋਈ ਕਿਸੇ ਦਾ ਕਿੰਨਾ ਵੀ ਵੱਡਾ ਵਿਰੋਧੀ ਕਿਉਂ ਨਾ ਹੋਵੇ, ਸਿਆਸੀ ਦੂਸ਼ਣਬਾਜ਼ੀ ਮੌਕੇ ਸ਼ਬਦਾਂ ਦੀ ਮਰਿਆਦਾ ਦਾ ਧਿਆਨ ਰੱਖਦਾ ਹੈ। ਭਾਰਤੀ ਜਨਤਾ ਪਾਰਟੀ ਨੇ ਅੱਜ ਇਹਨਾਂ ਸ਼ਬਦਾਂ ਦੀ ਮਰਿਆਦਾ ਉਲੰਘ ਦਿੱਤੀ। ਉਹਨਾਂ ਨਾ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਰਾਸੀ ਆਖਿਆ, ਸਗੋਂ ਇੱਕ ਤਰ੍ਹਾਂ ਨਾਲ ਇਸ ਭਾਈਚਾਰੇ ਨੂੰ ਵੀ ਬੇਇੱਜ਼ਤ ਕਰਨ ਦਾ ਕੰਮ ਕੀਤਾ। ਹੁਣ ਭਾਜਪਾ ਹਮਾਇਤੀ ਅਤੇ ਆਮ ਆਦਮੀ ਪਾਰਟੀ ਦੇ ਹੋਰ ਵਿਰੋਧੀ ਇਹੋ ਗੱਲ ਆਖਣਗੇ ਕਿ ਸ਼ਬਦਾਂ ਦੀ ਮਰਿਆਦਾ ਉਲੰਘਣ ਦੀ ਸ਼ੁਰੂਆਤ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਕੀਤੀ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਅਤੇ ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣ ਮਗਰੋਂ ਵੀ ਆਪਣੇ ਵਿਰੋਧੀਆਂ ਉੱਤੇ ਨਿਸ਼ਾਨਾ ਸੇਧਣ ਸਮੇਂ ਕਈ ਵਾਰ ਗਲਤ ਬਿਆਨੀ ਕਰ ਜਾਂਦੇ ਨੇ। ਪਰ BJP ਤਾਂ ਇੱਕ ਅਨੁਸ਼ਾਸਨ ਵਾਲੀ ਪਾਰਟੀ ਮੰਨੀ ਜਾਂਦੀ ਹੈ ਅਤੇ ਇਸ ਦੇ ਆਗੂ ਨਾ ਕਦੇ ਮਿਆਰ ਤੋਂ ਡਿੱਗੇ, ਨਾ ਕਦੇ ਮਿਆਰ ਤੋਂ ਡਿੱਗੇ ਸ਼ਬਦ ਵਰਤਦੇ ਨੇ। ਪਰ ਅੱਜ ਜਦੋਂ ਭਾਜਪਾ ਆਗੂ anil sareen ਹੋਰਨਾਂ ਪਾਰਟੀ ਆਗੂਆਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਨ ਲਈ ਆਏ ਤਾਂ ਮੁੱਖ ਮੰਤਰੀ ਲਈ ਮਰਾਸੀ ਸ਼ਬਦ ਦੀ ਵਰਤੋਂ ਕਰ ਬੈਠੇ। ਗੱਲ ਸਿਰਫ ਭਗਵੰਤ ਮਾਨ ਦੀ ਨਹੀਂ, ਸਗੋਂ ਇੱਕ ਕੁਰਸੀ ਦੀ ਮਾਣ ਮਰਿਆਦਾ ਦੀ ਹੁੰਦੀ ਹੈ। ਉਵੇਂ ਹੀ ਜਿਵੇਂ ਕੋਈ ਪ੍ਰਧਾਨ ਮੰਤਰੀ ਦੀ ਕੁਰਸੀ ਉੱਤੇ ਬੈਠੇ ਨਰਿੰਦਰ ਮੋਦੀ ਜਾਂ ਕਿਸੇ ਹੋਰ ਆਗੂ ਲਈ ਘਟੀਆ ਸ਼ਬਦਾਂ ਦੀ ਵਰਤੋਂ ਕਰਕੇ ਘਟੀਆ ਟਿੱਪਣੀ ਕਰੇ, ਇਸ ਨੂੰ ਕੋਈ ਵੀ ਜਾਇਜ਼ ਨਹੀਂ ਠਹਿਰਾ ਸਕਦਾ। ਗੱਲ ਕੀ ਹੈ ਜਿਹੜੀ BJP, Congress, Shiromani Akali Dal ਸਣੇ ਸਾਰੀਆਂ ਸਿਆਸੀ ਧਿਰਾਂ ਨੂੰ ਚੁੱਭ ਰਹੀ ਹੈ? ਸਿਰਫ ਇਹੋ ਕਿ ਜਦੋਂ ਪੰਜਾਬ ਦੇ ਅੱਧੀ ਦਰਜਨ ਤੋਂ ਵਧੇਰੇ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ, ਕਈ ਹੋਰਨਾਂ ਜ਼ਿਲ੍ਹਿਆਂ ਵਿੱਚ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਤਾਂ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਚੇਨਈ ਵਿੱਚ ਸੈਰ ਕਰ ਰਹੇ ਨੇ। ਇਸ ਨੂੰ ਲੈ ਕੇ ਕੀ ਭਾਜਪਾ, ਕੀ ਕਾਂਗਰਸ, ਕੀ ਸ਼੍ਰੋਮਣੀ ਅਕਾਲੀ ਦਲ, ਸਾਰੇ ਹੀ ਭਗਵੰਤ ਮਾਨ ਦੁਆਲੇ ਹੋ ਗਏ। ਭਾਜਪਾ ਨੇ ਤਾਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਮੁੱਦਾ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਰਨਤਾਰਨ ਵਿੱਚ ਰੱਖੀ ਪਾਰਟੀ ਉਮੀਦਵਾਰ ਦੀ ਮੀਟਿੰਗ ਵਿੱਚ ਇਸ ਮੁੱਦੇ ਉੱਤੇ ਗੱਜੇ। ਉਹਨਾਂ ਦੀ ਸੰਸਦ ਮੈਂਬਰ ਪਤਨੀ ਹਰਸਿਮਰਤ ਕੌਰ ਬਾਦਲ ਅਲੱਗ ਭਗਵੰਤ ਮਾਨ ਨੂੰ ਭੰਡ ਰਹੇ ਨੇ। ਵਿਰੋਧੀ ਧਿਰ ਦੇ ਨੇਤਾ partap bajwa ਫੇਰ ਕਿੱਥੇ ਪਿੱਛੇ ਰਹਿਣ ਵਾਲੇ ਸਨ, ਉਹ ਵੀ ਹੜ੍ਹਾਂ ਦਾ ਜਾਇਜ਼ਾ ਲੈਣ ਮੌਕੇ ਪਹੁੰਚੇ ਅਤੇ ਭਗਵੰਤ ਮਾਨ ਉੱਤੇ ਨਿਸ਼ਾਨਾ ਸੇਧਦੇ ਨਜ਼ਰ ਆਏ। ਅਸੀਂ ਕੋਈ ਮੁੱਖ ਮੰਤਰੀ ਭਗਵੰਤ ਮਾਨ ਦੀ ਪਿੱਠ ਨਹੀਂ ਪੂਰ ਰਹੇ ਅਤੇ ਨਾ ਹੀ ਉਹਨਾਂ ਦੇ ਹਮਾਇਤੀ ਹਾਂ, ਪਰ ਇਹ ਦੱਸਣਾ ਬਣਦਾ ਹੈ ਕਿ ਕਿਸੇ ਵੀ ਸੂਬੇ ਦੇ ਮੁੱਖ ਮੰਤਰੀ, ਮੰਤਰੀ ਜਾਂ ਪ੍ਰਧਾਨ ਮੰਤਰੀ ਜਾਂ ਅਜਿਹੇ ਉੱਚ ਮੁਕਾਮ ਉੱਤੇ ਬੈਠੇ ਸ਼ਖਸ ਦਾ ਪ੍ਰੋਗਰਾਮ ਅਚਨਚੇਤ ਨਹੀਂ ਉਲੀਕਿਆ ਜਾਂਦਾ, ਸਗੋਂ ਕਈ ਹਫ਼ਤੇ, ਕਈ ਦਿਨ ਪਹਿਲਾਂ ਤਿਆਰੀ ਹੋ ਚੁੱਕੀ ਹੁੰਦੀ ਹੈ। ਜੇ ਹੁਣ ਗੱਲ BJP ਦੀ ਹੀ ਕਰੀਏ ਤਾਂ ਕਿੰਨੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਵਿੱਚ ਆਈ ਵਿਪਤਾ ਦੌਰਾਨ ਵਿਦੇਸ਼ ਗਏ ਸਨ ਜਾਂ ਵਿਦੇਸ਼ ਦੀ ਸੈਰ ਕਰ ਰਹੇ ਸਨ। ਉਹ ਤਾਂ ਇੰਡੀਆ ਵਿੱਚ ਹੁੰਦੇ ਹੋਏ ਵੀ ਅੱਜ ਤੱਕ ਕਦੇ ਮਣੀਪੁਰ ਨਹੀਂ ਗਏ, ਜਿੱਥੇ ਅੱਗ ਦੇ ਭਾਂਬੜ ਵੀ ਮੱਚੇ। ਵਿਦੇਸ਼ ਦੌਰਿਆਂ ਦਾ ਰਿਕਾਰਡ ਕਾਇਮ ਕਰਨ ਵਾਲੇ ਪੀਐਮ ਮੋਦੀ ਕਈ ਵਾਰ ਉਦੋਂ ਵੀ ਵਿਦੇਸ਼ ਗਏ ਜਦੋਂ ਇੰਡੀਆ ਵਿੱਚ ਉਹਨਾਂ ਦੀ ਸਖਤ ਲੋੜ ਮਹਿਸੂਸ ਹੋਈ ਅਤੇ ਬਾਅਦ ਵਿੱਚ ਇਸ ਲਈ ਉਹਨਾਂ ਦੀ ਆਲੋਚਨਾ ਵੀ ਹੋਈ। ਅਸੀਂ ਇਹੋ ਦੱਸਣਾ ਚਾਹੁੰਦੇ ਹਾਂ ਕਿ ਅਜਿਹੇ ਪ੍ਰੋਗਰਾਮ ਬਹੁਤ ਪਹਿਲਾਂ ਉਲੀਕ ਲਏ ਜਾਂਦੇ ਨੇ, ਜਿਸ ਕਰਕੇ ਕਈ ਵਾਰ ਗੱਲ ਵੱਸੋਂ ਬਾਹਰੀ ਵੀ ਹੁੰਦੀ ਹੈ। ਹੁਣ ਜਿੱਥੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਸਵਾਲ ਹੈ ਤਾਂ ਉਹ ਹਾਲੇ 22 ਅਗਸਤ ਨੂੰ ਹੀ ਤਾਂ ਸੁਲਤਾਨਪੁਰ ਲੋਧੀ ਇਲਾਕੇ ਵਿੱਚ ਹੜ੍ਹਾਂ ਦਾ ਜਾਇਜ਼ਾ ਲੈਂਦੇ ਨਜ਼ਰ ਆਏ ਸਨ।
ਅਤੇ 5 ਦਿਨ ਬਾਅਦ ਉਹ ਫੇਰ ਹੜ੍ਹਾਂ ਵਿੱਚ ਪ੍ਰਗਟ ਹੋ ਗਏ ਨੇ। ਫਿਰ ਇੰਨਾ ਹੰਗਾਮਾ ਕਿਉਂ? ਅਸਲ ਵਿੱਚ ਇਹਨਾਂ ਵਿਰੋਧੀਆਂ ਨੂੰ ਲੱਗਦਾ ਹੈ ਭਗਵੰਤ ਮਾਨ ਜਰਿਆ ਨਹੀਂ ਜਾਂਦਾ ਅਤੇ ਉਹ ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਾ ਹਜਮ ਨਹੀਂ ਹੁੰਦਾ। ਮਤਲਬ ਭਗਵੰਤ ਮਾਨ 5 ਦਿਨ ਪੰਜਾਬ ਅਤੇ ਹੜ੍ਹਾਂ ਵਿੱਚੋਂ ਗਾਇਬ ਰਹਿ ਕੇ ਵੀ ਛਾਇਆ ਰਿਹਾ ਅਤੇ ਅੱਜ ਜਦੋਂ ਪਰਤਿਆ ਤਾਂ ਅੱਜ ਵੀ ਹੈਲੀਕਾਪਟਰ ਲੋਕ ਸੇਵਾ ਵਿੱਚ ਲਾਉਣ ਸਮੇਤ ਹੋਰ ਐਲਾਨ ਕਰਕੇ ਨੰਬਰ ਲੈ ਗਿਆ। ਝਾੜੂ ਵਾਲੇ ਇਸ ਨੂੰ ਭਗਵੰਤ ਮਾਨ ਦਾ ਸਿਕਸਰ ਦੱਸੀ ਜਾਂਦੇ ਨੇ। ਇਹੋ ਗੱਲਾਂ ਵਿਰੋਧੀਆਂ ਨੂੰ ਰੜਕਦੀਆਂ ਨੇ ਅਤੇ ਇਹਨਾਂ ਗੱਲਾਂ ਕਰਕੇ ਹੀ ਭਗਵੰਤ ਮਾਨ ਉਹਨਾਂ ਤੋਂ ਜਰਿਆ ਨਹੀਂ ਜਾਂਦਾ। ਹੁਣ ਗੱਲ ਕੁਝ ਦਲੀਲ ਪੂਰਵਕ ਕਰਦੇ ਹਾਂ। ਜਿਸ ਦਿਨ ਤੋਂ ਪੰਜਾਬ ਅੰਦਰ ਹੜ੍ਹਾਂ ਦੀ ਮਾਰ ਪਈ ਹੈ ਅਤੇ ਪੰਜਾਬ ਦੇ ਕਿੰਨੇ ਹੀ ਮੰਤਰੀ ਅਤੇ ਵਿਧਾਇਕ ਲੋਕਾਂ ਵਿੱਚ ਨਜ਼ਰ ਆਏ ਨੇ। ਬਾਕੀ ਰਹੀ ਗੱਲ ਮੁੱਖ ਮੰਤਰੀ ਦੀ, ਤਾਂ ਕਿਸੇ ਵੀ ਮੁੱਖ ਮੰਤਰੀ ਲਈ ਹਰ ਵਕਤ ਸੜਕਾਂ ਉੱਤੇ ਲੋਕਾਂ ਵਿੱਚ ਵਿਚਰਨਾ ਜ਼ਰੂਰੀ ਨਹੀਂ ਹੁੰਦਾ, ਨਾ ਹੀ ਸੰਭਵ ਹੁੰਦਾ ਹੈ। ਮਸਲਾ ਤਾਂ ਚੰਗੇ ਸ਼ਾਸਕ ਅਤੇ ਸੁਚਾਰੂ ਢੰਗ ਨਾਲ ਪ੍ਰਸ਼ਾਸਨ ਚਲਾਉਣ ਦਾ ਹੁੰਦਾ ਹੈ। ਕੈਪਟਨ amarinder singh ਦੇ ਮੁੱਖ ਮੰਤਰੀ ਦੇ ਪਹਿਲੇ ਕਾਰਜਕਾਲ ਨੂੰ ਲੋਕ ਕਿਵੇਂ ਭੁੱਲ ਸਕਦੇ ਨੇ? ਉਹ ਤਾਂ ਆਪਣੀ ਦੋ ਵਾਰ ਦੀ ਟਰਮ ਵਿੱਚ ਕਦੇ ਵੀ ਫੀਲਡ ਵਿੱਚ ਜਾਂ ਕਿਸੇ ਹਲਕੇ ਵਿੱਚ ਨਜ਼ਰ ਨਹੀਂ ਆਏ ਹੋਣਗੇ, ਪਰ ਪ੍ਰਸ਼ਾਸਨ ਨੂੰ ਕਾਬੂ ਵਿੱਚ ਰੱਖਣ ਦੇ ਉਹ ਮਾਹਿਰ ਸਨ। ਇਸ ਲਈ ਕਈ ਵਾਰ ਕੰਮ ਦਫ਼ਤਰ ਵਿੱਚ ਬੈਠ ਕੇ ਵੀ ਬਿਹਤਰ ਢੰਗ ਨਾਲ ਹੋ ਸਕਦਾ ਹੈ, ਪਰ ਲੋਕਾਂ ਵਿੱਚ ਨਜ਼ਰ ਆਉਣਾ ਵੀ ਜ਼ਰੂਰੀ ਹੁੰਦਾ ਹੈ। ਰਹੀ ਗੱਲ BJP ਦੇ ਦੋਸ਼ਾਂ ਦੀ, ਤਾਂ BJP ਦੇ ਆਗੂ ਦੱਸਣ ਕਿ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਲਈ ਉਹਨਾਂ ਦੀ ਮੋਦੀ ਸਰਕਾਰ ਨੇ ਕੀ ਕੀਤਾ ਹੈ। ਹੜ੍ਹਾਂ ਕਰਕੇ ਇਹਨਾਂ ਤਿੰਨਾਂ ਸੂਬਿਆਂ ਨੂੰ ਨੁਕਸਾਨ ਪੁੱਜਿਆ। ਸਭ ਤੋਂ ਵੱਧ ਮਾਰ ਹਿਮਾਚਲ ਪ੍ਰਦੇਸ਼ ਅਤੇ ਦੂਜੇ ਨੰਬਰ ਉੱਤੇ ਪੰਜਾਬ ਨੇ ਝੱਲੀ ਹੈ। ਹਰਿਆਣਾ ਵਿੱਚ BJP ਦੀ ਆਪਣੀ ਸਰਕਾਰ ਹੈ, ਜਦਕਿ ਹਿਮਾਚਲ ਵਿੱਚ ਕਾਂਗਰਸ ਦੀ ਅਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪਰ ਇਹ ਹੈਗੇ ਤਾਂ ਇੰਡੀਆ ਦਾ ਹਿੱਸਾ। BJP ਦੱਸੇ ਕਿ ਕੇਂਦਰ ਸਰਕਾਰ ਨੇ ਇਹਨਾਂ ਤਿੰਨਾਂ ਸੂਬਿਆਂ ਦੀ ਬਾਂਹ ਕਿਉਂ ਨਹੀਂ ਫੜੀ। ਪੇਸ਼ ਕਰਨ ਅੰਕੜੇ ਕਿ ਹਿਮਾਚਲ ਨੂੰ ਹੁਣ ਤੱਕ ਕਿੰਨੇ ਕਰੋੜ ਅਤੇ ਅਰਬਾਂ ਦੀ ਵਿਸ਼ੇਸ਼ ਗ੍ਰਾਂਟ BJP ਦੀ ਕੇਂਦਰ ਸਰਕਾਰ ਨੇ ਦਿੱਤੀ ਹੈ ਜਾਂ ਐਲਾਨੀ ਹੈ। ਪੰਜਾਬ ਬਾਰੇ ਵੀ ਇਹੋ ਗੱਲ ਦੱਸੀ ਜਾਵੇ। ਵੈਸੇ ਹੜ੍ਹਾਂ ਵਰਗੀ ਇਸ ਨੌਬਤ ਲਈ ਲੋਕ ਵੀ ਘੱਟ ਜ਼ਿੰਮੇਵਾਰ ਨਹੀਂ। ਹਰੇਕ ਸ਼ਹਿਰ ਅੰਦਰ ਨਜਾਇਜ਼ ਕਬਜ਼ੇ ਕਰਕੇ ਪਾਣੀ ਦੀ ਨਿਕਾਸੀ ਦੇ ਸਾਰੇ ਰਾਹ ਇਹਨਾਂ ਲੋਕਾਂ ਨੇ ਹੀ ਬੰਦ ਕੀਤੇ ਨੇ। ਸਰਕਾਰ ਵੀ ਘੱਟ ਜ਼ਿੰਮੇਵਾਰ ਨਹੀਂ, ਜਿਹੜੀ ਸਮਾਂ ਰਹਿੰਦੇ ਨਹਿਰਾਂ, ਸੇਮ, ਨਾਲਿਆਂ ਆਦਿ ਦੀ ਸਫਾਈ ਨਹੀਂ ਕਰਵਾਉਂਦੀ। ਕਈ ਵਾਰ ਤਾਂ ਸੰਬੰਧਿਤ ਵਿਭਾਗ ਕਾਗਜ਼ਾਂ ਵਿੱਚ ਹੀ ਸਫਾਈ ਕਰਕੇ ਕਰੋੜਾਂ ਕਮਾ ਜਾਂਦੇ ਨੇ। ਇਸ ਲਈ ਜੇਕਰ ਸਰਕਾਰ ਨੇ ਕੁਝ ਕਰਨਾ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ ਹੈ। ਬਾਕੀ ਜਿੰਨੇ ਵਿਰੋਧੀ ਨੇ ਉਹਨਾਂ ਨੂੰ ਚੈਨ ਹੁਣ ਵੀ ਨਹੀਂ ਆਉਣਾ ਜਦੋਂ ਮੁੱਖ ਮੰਤਰੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਸਰਗਰਮ ਹੋ ਗਏ ਨੇ। ਸਭ ਤੋਂ ਪਹਿਲਾਂ ਤੁਸੀਂ ਆਹ BJP ਵਾਲੀ ਪੱਤਰਕਾਰ ਮਿਲਣੀ ਨੂੰ ਦੇਖਿਓ, ਜਿਸ ਵਿੱਚ ਹੜ੍ਹਾਂ ਦੇ ਬਹਾਨੇ ਜਨਰਲ ਸਕੱਤਰ anil sareen ਅਤੇ ਭਾਜਪਾ ਦੇ ਹੋਰ ਆਗੂ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਨਿਸ਼ਾਨਾ ਸੇਧਣ ਮੌਕੇ ਉਹਨਾਂ ਨੂੰ ਮਰਾਸੀ ਦੱਸ ਗਏ। ਇਹ ਕਹਿੰਦੇ ਹੋਏ ਉਹ ਇਸ ਭਾਈਚਾਰੇ ਨੂੰ ਵੀ ਇੱਕ ਤਰ੍ਹਾਂ ਨਾਲ ਜ਼ਲੀਲ ਕਰਨ ਦਾ ਕੰਮ ਕਰ ਗਏ।
ਸਾਡਾ ਮੁੱਖ ਮੰਤਰੀ ਗਾਇਬ ਹੈ, ਪੰਜਾਬ ਡੁੱਬਿਆ, ਤੇ ਮੁੱਖ ਮੰਤਰੀ ਕਿੱਥੇ, ਕਿਹਨਾਂ ਹਾਲਾਤਾਂ 'ਚ ਹੈਗਾ, ਸੂਬੇ ਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਮੁੱਖ ਮੰਤਰੀ ਜੀ ਸਾਊਥ ਵੱਲ ਸੈਰ ਸਪਾਟਾ ਕਰ ਰਹੇ ਨੇ। ਇਹ ਦੱਸਦਾ ਕਿ ਸਰਕਾਰ ਕਿੰਨੀ ਕੁ ਲੋਕ ਪੱਖੀ ਹੈ, ਲੋਕਾਂ ਦੀ ਕਿੰਨਾ ਚਿੰਤਾ ਕਰਦੀ ਹੈ ਔਰ ਕਿੰਨੀ ਕੁ ਨਲਾਇਕ ਹੈ। ਭਾਰਤੀ ਜਨਤਾ ਪਾਰਟੀ ਇਸ ਦੁੱਖ ਦੀ ਘੜੀ 'ਚ ਆਪਣੇ ਉਹਨਾਂ ਸਾਰੇ ਵੀਰਾਂ ਨਾਲ ਖੜੀ ਹੈ ਜਿਹੜੇ ਇਸ ਵੇਲੇ ਸੰਕਟ ਦੀ ਘੜੀ 'ਚ ਨੇ, ਔਰ ਉਹਨਾਂ ਤੱਕ ਜੋ ਵੀ ਲੋੜੀਂਦੀ ਸਹਾਇਤਾ ਪਹੁੰਚਾਈ ਜਾ ਸਕਦੀ ਹੈ, ਉਹ ਪਹੁੰਚਾਉਣ ਵਾਸਤੇ ਸਾਡੇ ਕਾਰਜਕਰਤਾ flood ਅਫੈਕਟਡ ਏਰੀਆਜ਼ ਦੇ ਵਿੱਚ ਜਾ ਰਹੇ ਨੇ। ਹੁਣ ਆਪਾਂ ਆਉਂਦੇ ਹਾਂ ਅੱਜ ਦੇ ਵਿਸ਼ੇ ਦੇ ਉੱਤੇ। ਅਸੀਂ ਪਿਛਲੇ ਕੁਝ ਦਿਨਾਂ ਤੋਂ ਰੋਜ਼ ਮੁੱਖ ਮੰਤਰੀ ਜੀ, ਉਹਨਾਂ ਦੇ ਸਾਰੇ ਮੰਤਰੀ, ਉਹਨਾਂ ਦੇ ਸਾਰੇ ਸੰਤਰੀ, ਉਹਨਾਂ ਦੇ ਸਾਰੇ ਐਮਐਲਏ, ਪ੍ਰੈਸ ਵਾਰਤਾ ਦਾ ਬੜਾ ਸ਼ੌਕ ਚੜਿਆ ਉਹਨਾਂ ਨੂੰ, ਡੇਲੀ ਪ੍ਰੈਸ ਵਾਰਤਾ ਕਰ ਰਹੇ ਨੇ। ਔਰ ਹਾਸਾ ਤੇ ਉਦੋਂ ਆਉਂਦਾ ਹੈ ਜਦੋਂ ਸਰਕਾਰ ਕੋਈ ਆਪਣੀ ਉਪਲਬਧੀ ਦੱਸੇ। ਇਹ ਪ੍ਰੈਸ ਕਾਨਫਰੰਸ ਦੀ ਕੜੀ ਮੁੱਖ ਮੰਤਰੀ ਤੋਂ ਲੱਗ ਕੇ ਮੰਤਰੀਆਂ ਤੱਕ ਔਰ ਐਮਐਲਏਸ ਤੱਕ ਪੰਜਾਬ ਦੇ ਵਿੱਚ ਝੂਠ ਕਿਵੇਂ ਪਰੋਸਣਾ ਹੈ, ਇਹ ਸਾਰੀ ਸਾਰੀ ਪੀਸੀ ਜਿਹੜੀ ਰਾਸ਼ਨ ਦੇ ਇਸ਼ੂ ਨੂੰ ਲੈ ਕੇ ਸੀਗੀ, ਬਸ ਝੂਠ ਬੋਲਣਾ ਇੱਕ ਕੁਫਰ ਹੀ ਤੋਲਣਾ ਹੈ। ਕੋਈ 1% ਵੀ ਸੱਚਾਈ ਹੋਵੇ ਉਸ 'ਤੇ ਬੰਦਾ ਕਹਿੰਦਾ ਹੈ, ਲੇਕਿਨ ਮਨ ਨੂੰ ਦੁੱਖ ਹੁੰਦਾ ਹੈ। 100 ਦੇ 100% ਇਹਨਾਂ ਦੀਆਂ ਸਟੇਟਮੈਂਟਾਂ ਝੂਠ ਨੇ ਔਰ ਮੈਂ ਤੁਹਾਨੂੰ ਬਕਾਇਦਾ ਫਿਗਰਸ ਦੇ ਕੇ ਡਾਟਾਸ ਦੇ ਨਾਲ ਸਾਰਾ ਐਕਸਪਲੇਨ ਕਰਾਂਗਾ। ਮਤਲਬ ਇੰਨਾ ਵੀ ਝੂਠ ਕੀ ਹੁੰਦਾ ਹੈ? ਉਹ ਆਟੇ 'ਚ ਲੂਣ ਤੇ ਪਾਉਂਦਾ ਦੇਖਿਆ ਸੀਗਾ, ਲੂਣ 'ਚ ਚੁੰਡੀ ਆਟੇ ਦੀ ਪਾਉਂਦੀ ਤੇ ਪਹਿਲੀ ਵਾਰੀ ਦੇਖੀ ਹੈ ਮੈਂ, ਔਰ ਉਹ ਵੀ ਭਗਵੰਤ ਮਾਨ ਹੀ ਕਰ ਸਕਦੇ ਨੇ ਕਿਉਂਕਿ ਪੁਰਾਣਾ ਕਿਰਦਾਰ ਰਿਹਾ। ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਪੁਰਾਣੇ ਕਿਰਦਾਰ ਰਹੇ ਨੇ ਮਰਾਸੀਆਂ ਵਾਲੇ, ਪਰ ਹੁਣ ਤੇ ਮੁੱਖ ਮੰਤਰੀ ਨੇ ਤੇ ਮੁੱਖ ਮੰਤਰੀ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ। ਉਹ ਉਹਨਾਂ ਦਾ ਕਲਾ ਦਾ ਕੇਂਦਰ ਸੀਗਾ, ਇੱਕ ਅੱਛੇ ਮਰਾਸੀ ਦੀ ਐਕਟਿੰਗ ਬੜੀ ਅੱਛੀ ਕਰਦੇ ਸੀਗੇ ਉਸ, ਔਰ ਸਾਰੇ ਪੰਜਾਬ ਵਾਲੇ ਉਸ ਦੀ ਐਪਰੀਸ਼ੀਏਟ ਵੀ ਕਰਦੇ ਸੀਗੇ। ਲੇਕਿਨ ਉਹਨਾਂ ਨੂੰ ਸਮਝਣਾ ਪਏਗਾ ਕਿ ਹੁਣ ਮੈਂ ਸਟੇਜ ਆਰਟਿਸਟ ਨਹੀਂਗਾ, ਮੈਂ ਸਟੇਟ ਨੂੰ ਚਲਾਉਣ ਵਾਲਾ ਮੁੱਖ ਮੰਤਰੀ ਹਾਂ।
ਮੈਨੂੰ ਲੱਗਦਾ ਕਿ ਉਹ ਸਟੇਜ ਔਰ ਸਟੇਟ ਦੇ ਵਿੱਚ ਫਰਕ ਸ਼ਾਇਦ ਹਜੇ ਤੱਕ ਸਮਝ ਨਹੀਂ ਪਾਏ।
ਹੁਣ ਸੁਣੋ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ singh ਬਾਜਵਾ ਨੂੰ, ਜਿਹੜੇ ਹੋਰ ਕਾਂਗਰਸੀ ਆਗੂਆਂ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਤਨ ਪਰਤ ਆਉਣ ਦੀ ਸਲਾਹ ਦਿੰਦੇ ਹੋਏ ਪਹਿਲਾਂ ਕੀਤੇ ਵਾਅਦੇ ਯਾਦ ਕਰਵਾ ਰਹੇ ਨੇ। ਉਹਨਾਂ ਆਖਿਆ ਕਿ ਇਹੋ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਕਿਹਾ ਕਰਦੇ ਸਨ ਕਿ ਬਿਨਾਂ ਗਿਰਦਾਵਰੀ ਦੇ ਪੈਸੇ ਦੇਵਾਂਗੇ। ਹੁਣ ਸਹੀ ਸਮਾਂ ਹੈ 60% ਕੇਂਦਰ ਤੋਂ ਲੈਣ ਅਤੇ 40% ਦਾ ਆਪਣਾ ਹਿੱਸਾ ਪਾਉਣ।
ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਕਿ ਹੁਣ ਵਤਨ ਪਰਤਾਓ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ, ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ 1, ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣਨੀ, ਸਾਨੂੰ ਵੀ ਪਤਾ। ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ ਨੇ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ kisan union ਦੇ ਸਾਡੇ ਵੀਰ, ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮਾਂਡੂ ਸਾਹਿਬ, ਬਾਊਪੁਰ ਸਾਹਿਬ, ਸਰਵਨ singh ਜੀ ਨੇ ਆਪਣੀ ਗੱਲ ਰੱਖੀ ਹੈ।
ਕਿਸਾਨ ਸੰਘਰਸ਼, ਸਰਵਨ singh ਬਾਊਪੁਰ।
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ 100% ਫਸਲ ਦਾ ਖਰਾਬਾ ਹੋਣਾ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ cm ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50,000 ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ 17,000 ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ ਦਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਸਾਰੇ ਨਾ ਸਹੀ, 50,000 ਜਾਂ 51 ਦਾ ਜਿਹੜਾ ਟੋਟਲ ਖਰਾਬਾ ਹੈ ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਜੀ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ। ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ 50-51 ਹਜ਼ਾਰ ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ 60-40 ਦੀ ਰੇਸ਼ੋ ਵਿੱਚ ਪੈਸੇ ਮਿਲਣੇ। 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ।
ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, 60% ਹੱਕ ਮੰਗੋ ਤੇ 40 ਆਪ ਪਾਓ। ਮੇਰਾ ਆਉਣ ਦਾ ਮਕਸਦ ਵੀ ਇਹੀ ਹੈ ਕਿ ਅੰਨ੍ਹੀ ਬੋਲੀ ਗੁੰਗੀ ਸਰਕਾਰ ਨੂੰ ਜਗਾਉਣਾ ਇੱਥੇ ਆ। ਇਹ ਜਾਗੋ, ਕੰਨ ਖੋਲੋ, ਅੱਖਾਂ ਆਪਣੀਆਂ ਖੋਲੋ, ਅੱਖਾਂ ਸਾਫ਼ ਕਰੋ, ਗਿੱਡ ਗੁੱਡ ਇਹਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ।
ਬਾਜਵਾ ਸਾਹਿਬ, ਪੱਕਾ ਹੱਲ ਨਹੀਂ ਜੀ ਇਹਦਾ ਕੋਈ? ਲੋਕ ਪੱਕੇ ਹੱਲ ਦੀ ਮੰਗ ਕਰਦੇ ਆ ਵੀ ਕਿ ਜੇ ਹਰ ਵਾਰ ਇਦਾਂ ਹੁੰਦਾ।
ਦੇਖੋ ਮੇਰੇ, ਪੱਕਾ ਵੀ ਹੋਏਗਾ, ਪਹਿਲੇ ਇਹਨਾਂ ਨੂੰ ਤੋੜ ਲਈਏ, ਕੋਈ ਚੰਗਾ ਬੰਦਾ ਆਏਗਾ, ਪੱਕਾ ਹੱਲ ਵੀ ਕਰੇਗਾ।
ਸਾਹਮਣੇ ਦੇਖ ਕੇ ਜੀ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ 1962 ਦੇ ਵਿੱਚ ਬੰਨ੍ਹ ਬਣਾਉਣੇ ਸ਼ੁਰੂ ਕੀਤੇ ਸੀ, ਇਹ ਉਹਨਾਂ ਦੀ ਦੇਣ ਹੈ। ਫੇਰ ਕੋਈ ਚੰਗਾ ਬੰਦਾ ਆਏਗਾ, ਉਹ ਇਹਨਾਂ ਨੂੰ ਇਹਦਾ ਪੱਕੇ ਤੌਰ ਹੱਲ ਕਰੇਗਾ। ਪੱਕੇ ਹੱਲ ਦੀ ਲੋੜ ਹੈ। ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ, ਪਹਿਲੇ ਡੰਗਰਾਂ ਨੂੰ ਨਕੇਲਾਂ ਪੈਂਦੇ ਸੁਣੀਆਂ ਹੋਣਗੀਆਂ, ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ। ਸਰਦਾਰ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ। ਹੁਣ ਫੇਰ ਆਏਗਾ ਕੋਈ ਆਦਮੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੜ੍ਹਾਂ ਦਾ ਜਾਇਜ਼ਾ ਲੈਂਦੇ ਹੋਏ ਤਰਨਤਾਰਨ ਦੀ ਆਗਾਮੀ ਜ਼ਿਮਨੀ ਚੋਣ ਦੇ ਮੱਦੇਨਜ਼ਰ ਆਪਣੀ ਪਾਰਟੀ ਦੀ ਮਹਿਲਾ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਹੱਕ ਵਿੱਚ ਚੋਣ ਜਲਸੇ ਨੂੰ ਸੰਬੋਧਨ ਕਰਨ ਲਈ ਤਰਨਤਾਰਨ ਪਹੁੰਚ ਗਏ। ਉਹਨਾਂ ਤਾਂ ਭਗਵੰਤ ਮਾਨ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਵੀ ਹੜ੍ਹਾਂ ਵਿੱਚ ਖਿੱਚ ਲਿਆ। ਉਹਨਾਂ ਆਖਿਆ ਕਿ ਵੈਸੇ ਤਾਂ ਰੋਜ਼ ਹੀ ਸੜਕਾਂ ਤੇ ਸਕੂਲਾਂ ਦਾ ਉਦਘਾਟਨ ਕਰਨ ਲਈ ਕੇਜਰੀਵਾਲ ਪੰਜਾਬ ਵਿੱਚ ਹੁੰਦੇ ਨੇ, ਹੁਣ ਜਦੋਂ ਹੜ੍ਹਾਂ ਦੀ ਮਾਰ ਹੇਠ ਪੂਰਾ ਸੂਬਾ ਆ ਗਿਆ ਤਾਂ ਕੇਜਰੀਵਾਲ ਕਿਧਰੇ ਵੀ ਨਜ਼ਰ ਨਹੀਂ ਆਉਂਦਾ। ਕੇਜਰੀਵਾਲ ਤਾਂ ਛੱਡੋ, ਭਗਵੰਤ ਮਾਨ ਖੁਦ ਆਪਣੀ ਘਰਵਾਲੀ ਨਾਲ ਤਾਮਿਲਨਾਡੂ ਦੀ ਸੈਰ ਕਰਦੇ ਫਿਰਦੇ ਨੇ। ਇੱਕ ਗੱਲ sukhbir badal ਨੇ ਚੰਗੀ ਕੀਤੀ ਕਿ ਪੱਲਿਓਂ ਹਜ਼ਾਰਾਂ ਲੀਟਰ ਤੇਲ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਪਹੁੰਚਦਾ ਕੀਤਾ, ਜਦਕਿ ਸੱਤਾਧਾਰੀ ਆਮ ਆਦਮੀ ਪਾਰਟੀ ਤੇ ਕਾਂਗਰਸ ਸਮੇਤ ਦੂਜੀਆਂ ਪਾਰਟੀਆਂ ਦੇ ਆਗੂ ਫੋਕੇ ਗੇੜੇ ਹੀ ਕੱਢ ਕੇ ਮੁੜ ਗਏ।
ਦੇਖੋ, ਅੱਜ ਲੱਗਦਾ ਤੁਹਾਨੂੰ ਕੋਈ ਸਰਕਾਰ ਹੈ ਜੋ ਮਰਜ਼ੀ ਕਹੀ ਚਲੋ, ਇਹਨੂੰ ਕੋਈ ਫਿਕਰ ਨਹੀਂ। ਮੈਂ ਹੁਣੀ ਆ ਦੁਆਬੇ ਤੋਂ ਜਾ ਕੇ ਆਇਆ ਤੇ ਮਾਝੇ ਦੇ ਉੱਪਰਲੇ ਹਲਕੇ ਜਾ ਕੇ ਆਇਆ, ਜਿੱਥੇ ਦਰਿਆ ਦੇ ਪਾਣੀ ਨਾਲ ਤਬਾਹੀ ਜਾਂਦੀ ਹੈ, ਕੋਈ ਪੁੱਛਣ ਹੀ ਨਹੀਂ ਆਇਆ। ਇਹਨਾਂ ਦਾ ਕੋਈ ਐਮਐਲਏ, ਕੋਈ ਡੀਸੀ, ਕੋਈ ਐਫਸੀ, ਕੋਈ ਮੁਆਵਜ਼ਾ। ਪਿਛਲੇ 3 ਸਾਲ ਦੀਆਂ ਫਸਲਾਂ ਕਿਤੇ ਸਾਡੇ ਉੱਧਰ ਬਰਬਾਦ ਹੋਈਆਂ, ਇੱਕ ਮੁਆਵਜ਼ਾ ਨਹੀਂ ਦਿੱਤਾ ਹਾਲੇ ਤੱਕ। ਇਹਨਾਂ ਨੂੰ ਫਿਕਰ ਹੀ ਨਹੀਂ। ਅੱਜ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ 1.5 ਸਾਲ ਰਹਿ ਗਿਆ, ਲੁੱਟੋ। ਆ ਜਿਹੜੀਆਂ ਜ਼ਮੀਨਾਂ ਤਾਂ ਹੁਣ ਤਾਂ ਖੋਹਣ ਲੱਗੇ ਸੀ ਜ਼ਮੀਨਾਂ, 65,000 ਕਿੱਲੇ ਦਾ ਬਣਾ ਲਿਆ ਸੀ ਦਿੱਲੀ ਵਾਲਿਆਂ ਨੇ ਕਿ ਦਿੱਲੀ ਵਾਲਿਆਂ ਤੋਂ ਕਬਜ਼ਾ ਕਰਾ ਕੇ ਅਸੀਂ ਕਰੋੜਾਂ ਰੁਪਏ ਕਿਸਾਨਾਂ ਦਾ ਲੈ ਲਾਂਗੇ, ਤੇ ਜੇ ਉਹ ਕਾਮਯਾਬ ਹੋ ਜਾਂਦੇ ਤੇ ਲੱਖ ਏਕੜ ਹੋਰ ਤਿਆਰ ਸੀ ਉਹਨਾਂ ਵਾਸਤੇ, ਤਾਂ ਆਪਣਾ ਕੀ ਬਚਣਾ ਸੀ? ਜਿਹੜੇ ਸੂਬੇ ਦੀ, ਜਿਹੜੇ ਮੁਲਕ ਦੀ ਫੌਜ ਤਕੜੀ ਹੈ ਨਾ, ਉੱਥੇ ਕੋਈ ਹਮਲਾ ਨਹੀਂ ਕਰ ਸਕਦਾ। ਤੁਸੀਂ ਤਾਂ ਆਪਣੀ ਫੌਜ ਹੀ ਕਮਜ਼ੋਰ ਕਰਤੀ ਅਕਾਲੀ ਦਲ।
ਇਹਨਾਂ ਦੀ ਗੱਲਾਂ ਚ ਆ ਕੇ ਝਾੜੂ ਵਾਲੇ ਦੇ। ਹੁਣ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ ਕੀ ਪਤਾ ਹੈ ਕਿ ਹੜ੍ਹਾਂ ਵਾਸਤੇ ਕੀ ਲੋੜ ਹੈ, ਕੀ ਪਲਾਨਿੰਗ ਹੈ? ਹੁਣ ਕਿਉਂ ਨਹੀਂ ਆਉਂਦਾ? ਹਰ ਉਦੋਂ ਦਾ ਆ ਜਾਂਦਾ ਜਦੋਂ ਕੋਈ ਸੜਕ ਦਾ ਉਦਘਾਟਨ ਕਰਨਾ ਹੈ, ਉਦੋਂ ਦਾ ਕੇਜਰੀਵਾਲ ਆਉਂਦਾ ਹੈ। ਹੁਣ ਹੜ੍ਹਾਂ ਲੋਕਾਂ ਨੂੰ ਮਦਦ ਦੇਣ ਵਾਸਤੇ ਕਿਉਂ ਨਹੀਂ ਆਉਂਦਾ? ਆ ਭਗਵੰਤ ਮਾਨ ਦੇਖੋ, ਅਸੀਂ ਤਾਂ ਪਿੰਡਾਂ 'ਚ ਫਿਰ ਰਹੇ ਹਾਂ, ਭਗਵੰਤ ਮਾਨ ਛੁੱਟੀ ਤੇ ਘਰ ਵਾਲੀ ਨਾਲ ਤਾਮਿਲਨਾਡੂ ਫਿਰਦਾ ਹੈ।
sukhbir badal ਤੋਂ ਪਹਿਲਾਂ ਉਹਨਾਂ ਦੀ ਪਤਨੀ ਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਵੀ ਭਗਵੰਤ ਮਾਨ ਨੂੰ ਇਸੇ ਮੁੱਦੇ ਉੱਤੇ ਘੇਰਿਆ। ਉਹਨਾਂ ਆਖਿਆ ਕਿ ਜਿੰਨਾ ਸ਼ਰਮਿੰਦਾ ਪੰਜਾਬ ਨੂੰ ਭਗਵੰਤ ਮਾਨ ਨੇ ਕੀਤਾ, ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਨਹੀਂ ਕੀਤਾ ਹੋਣਾ।
ਇੰਨਾ ਸ਼ਰਮਿੰਦਾ ਇਹ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੀਤਾ ਹੈ, ਸ਼ਾਇਦ ਹੀ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸਹੁੰ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵੱਧ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ। ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ, ਪਿਛਲੇ 4 ਸਾਲ ਕੇਜਰੀਵਾਲ ਨੂੰ ਸਾਡੀ ਪੁਲਿਸ, ਸਾਡਾ ਜਹਾਜ਼, ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ, ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ। ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਜਾ ਕੇ ਅਬੋਹਰ, ਫਾਜ਼ਿਲਕਾ, ਸੁਲਤਾਨਪੁਰ, ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕਿ ਇਹ ਸੜਕਾਂ 'ਚ ਵਿਚਾਰੇ ਰਾਤਾਂ ਕੱਟ ਰਹੇ ਨੇ, ਪਰਿਵਾਰ ਸਾਰੇ, ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ ਵੀ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾ ਚਾਹੀਦੀ ਹੈ, ਕੋਈ ਖਾਣ ਨੂੰ ਚਾਹੀਦਾ ਹੈ, ਕੋਈ ਡੀਜ਼ਲ ਚਾਹੀਦਾ ਹੈ, ਕੋਈ ਬੰਦ ਮਜ਼ਬੂਤ ਕਰਨ, ਇਹਦੇ ਵਾਸਤੇ ਤਾਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ ਉੱਥੇ ਕਿਹੜੇ ਪੰਜਾਬੀ ਹੈਗੇ, ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਾਮਿਲਨਾਡੂ। ਕੇ ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਾਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ?
ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਅੱਜ ਤਾਮਿਲਨਾਡੂ ਤੋਂ ਪਰਤ ਆਏ ਅਤੇ ਸਿੱਧਾ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਦੌਰੇ ਉੱਤੇ ਪੁੱਜ ਗਏ, ਪਰ ਪਤਾ ਨਹੀਂ ਕਿੱਥੋਂ ਪੰਜਾਬ ਕਾਂਗਰਸ ਪ੍ਰਧਾਨ amarinder singh raja warring ਦੀ ਵੀ ਅੱਖ ਖੁੱਲੀ। ਉਹਨਾਂ ਮੁੱਖ ਮੰਤਰੀ ਦੇ ਤਾਮਿਲਨਾਡੂ ਦੌਰੇ ਬਾਰੇ ਪਤਾ ਕੀ ਪੋਸਟ ਪਾਈ? ਇਹ ਕਿ ਪੰਜਾਬ ਵਿੱਚ ਹੜ੍ਹਾਂ ਦੀ ਬਿਪਤਾ ਆਣ ਪਈ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਤਾਮਿਲਨਾਡੂ ਵਿੱਚ ਨਾਸ਼ਤਾ ਕਰ ਰਹੇ ਨੇ। ਤੇ ਹੁਣ ਭਗਵੰਤ ਮਾਨ ਦਾ ਆਹ 1 ਮਿੰਟ ਤੋਂ ਘੱਟ ਵਾਲਾ ਵੀਡੀਓ ਦੇਖਿਓ, ਜਿਸ ਵਿੱਚ ਉਹ ਤਾਮਿਲਨਾਡੂ ਤੋਂ ਪਰਤੇ ਤਾਂ ਸਿੱਧਾ ਸਰਕਾਰੀ ਹੈਲੀਕਾਪਟਰ ਲੋਕਾਂ ਦੀ ਸੇਵਾ ਵਿੱਚ ਲਾਉਣ ਦਾ ਐਲਾਨ ਕਰਕੇ ਕਹਿ ਦਿੱਤਾ ਕਿ ਉਹ ਕਾਰ ਵਿੱਚ ਹੀ ਘੁੰਮ ਸਕਦੇ ਨੇ। ਇਹ ਹੈਲੀਕਾਪਟਰ ਹੀ ਪਾਣੀ ਵਿੱਚ ਫਸੇ ਲੋਕਾਂ ਨੂੰ ਕੱਢਣ ਦਾ ਕੰਮ ਕਰੇਗਾ। ਉਹਨਾਂ ਦੇ ਇਹ ਕਹਿਣ ਦੀ ਦੇਰ ਸੀ ਕਿ ਹਮਾਇਤੀਆਂ ਨੇ ਮੌਕੇ ਉੱਤੇ ਹੀ ਜ਼ਿੰਦਾਬਾਦ ਦੇ ਨਾਅਰੇ ਲਾ ਦਿੱਤੇ। ਇਸ ਲਈ ਸਾਰੇ ਵਿਰੋਧੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਈ ਹੋਰ ਕਾਟ ਲੱਭਣੀ ਪੈਣੀ ਹੈ, ਸਿਰਫ ਐਨੇ ਨਾਲ ਕੰਮ ਨਹੀਂ ਚੱਲਣਾ।
ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।